ਅੱਜ ਦੀ ਤਾਜ਼ਾ ਤੇ ਵੱਡੀ ਖਬਰ ਤੁਹਾਨੂੰ ਸੁਣਾਉਣੇ ਆ। ਖਬਰ ਜੁੜੀ ਆ ਭਾਈ ਅਮ੍ਰਿਤਪਾਲ ਸਿੰਘ ਮਹਿਰੋ ਦੇ ਨਾਲ। ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ ਕਿ ਭਾਈ ਅਮ੍ਰਿਤਪਾਲ ਸਿੰਘ ਮਹਿਰੋ ਪੁਲਿਸ ਵੱਲੋਂ ਕਿਹਾ ਗਿਆ ਕਿ ਦੁਬਈ ਦੇ ਵਿੱਚ ਫਰਾਰ ਹੋ ਗਿਆ ਤੇ ਕਿਉਂ ਹੋਇਆ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ ਕਿ ਇੰਸਟਾਗ੍ਰਾਮ ਤੇ ਮਸ਼ਹੂਰ ਕੰਚਨ ਕੁਮਾਰੀ ਉਰਫ ਕਮਲ ਕੌਰ ਭਾਬੀ ਦੇ ਨਾਂ ਤੇ ਜਿਹੜੀ ਇੱਕ ਔਰਤ ਸੀ, ਜਿਹਦੇ ਵੱਲੋਂ ਕਿ ਬੜਾ ਹੀ ਵਹਿਸ਼ੀ ਅਨਕਾਰੇ ਦੇ ਨਾਲ, ਢੰਗ ਦੇ ਨਾਲ ਜਿਹੜਾ ਗੰਦ ਪਰੋਸਿਆ ਜਾ ਰਿਹਾ ਸੀ। ਬਾਰ-ਬਾਰ ਸਮਝਾਉਣ ਤੇ ਦੱਸਿਆ ਜਾ ਰਿਹਾ ਅਮ੍ਰਿਤਪਾਲ ਸਿੰਘ ਮਹਿਰੋ ਦੇ ਸਾਥੀਆਂ ਵੱਲੋਂ ਜਿਹੜਾ 12 ਜੂਨ ਨੂੰ ਕਰੀਬ 2025 ਦੇ ਵਿੱਚ ਜਿਹੜਾ ਉਹਦਾ ਕਤਲ ਕਰ ਦਿੱਤਾ ਸੀ। ਇਹ ਵੀ ਦੱਸਿਆ ਜਾ ਰਿਹਾ ਸੀ। ਉਹਦਾ ਕਤਲ ਦਾ ਪਤਾ ਕਿਵੇਂ ਲੱਗਿਆ ਕਿ ਬਠਿੰਡੇ ਦੇ ਜਿਹੜਾ ਇੱਕ ਕੋਈ ਨਿੱਜੀ ਹਸਪਤਾਲ ਆ, ਉਹਦੇ ਪਾਰਕ ਦੇ ਵਿੱਚ ਜਿਹੜਾ ਗੱਡੀ ਖੜ੍ਹੀ ਕਰ ਜਾਂਦੇ ਆ ਤੇ ਉਹਦੇ ਵਿੱਚ ਜਿਹੜੀ ਬਾਅਦ ਦੇ ਵਿੱਚ ਜਦੋਂ ਪਤਾ ਲੱਗਦਾ ਪੁਲਿਸ ਨੂੰ, ਬਠਿੰਡੇ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਗੱਡੀ ਦੇ ਵਿੱਚ ਕੰਚਨ ਕੁਮਾਰੀ ਦੀ ਜਿਹੜੀ ਲਾਸ਼ ਬਰਾਮਦ ਹੁੰਦੀ ਪੁਲਿਸ ਨੂੰ। ਉਸ ਤੋਂ ਬਾਅਦ ਜਿਹੜਾ ਭਾਈ ਅਮ੍ਰਿਤਪਾਲ ਸਿੰਘ ਮਹਿਰੋ ਤੇ ਜਿਹੜਾ ਕਿ ਲਾਈਵ ਹੋ ਕੇ ਦੱਸਿਆ ਉਹਨਾਂ ਨੇ ਕਿ ਜਿਹੜਾ ਕੰਚਨ ਕੁਮਾਰੀ ਉਰਫ ਕਮਲ ਕੌਰ ਭਾਬੀ ਨੂੰ ਜਿਹੜਾ ਉਹਨਾਂ ਨੇ ਮਾਰਿਆ ਤੇ ਉਹਨਾਂ ਨੇ ਵਜ੍ਹਾ ਦੱਸੀ ਕਿ ਜਿਹੜਾ ਇੰਸਟਾਗ੍ਰਾਮ ਤੇ ਜਿਹੜਾ ਲਗਾਤਾਰ ਉਹਨਾਂ ਵੱਲੋਂ ਜਿਹੜਾ ਕਈ ਵਾਰ ਸਮਝਾਉਣ ਤੇ ਜਿਹੜਾ ਕਈ ਵਾਰ ਲੱਖਾਂ ਰੁਪਈਆ ਦੇਣ ਤੇ ਕਿ ਭਾਈ ਤੂੰ ਇਹ ਕੰਮ ਨਾ ਕਰ, ਕਿ ਉਹ ਲਗਾਤਾਰ ਜੇਕਰ ਨਹੀਂ ਹਟੀ ਤਾਂ ਉਹਨੂੰ ਮਾਰ ਦਿੱਤਾ ਜਾਊਗਾ। ਪਰ ਕਹਿੰਦੇ ਲਗਾਤਾਰ ਉਹ ਨਾ ਹਟੀ ਤਾਂ ਕਹਿੰਦੇ ਉਸ ਤੋਂ ਬਾਅਦ ਅੰਮ੍ਰਿਤਪਾਲ ਮਹਿਰੋਂ ਨੇ ਜਿਹੜਾ ਉਸ ਔਰਤ ਨੂੰ ਜਿਹੜਾ ਮਾਰ ਦਿੱਤਾ ਤੇ ਉਸ ਤੋਂ ਬਾਅਦ ਜਿਹੜਾ ਕਿ ਭਾਈ ਅਮ੍ਰਿਤਪਾਲ ਸਿੰਘ ਮਹਿਰੋਂ ਦੇ ਦੋ ਸਾਥੀ ਆ ਜਿਹੜੇ, ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ। ਉਸ ਤੋਂ ਬਾਅਦ ਜਿਹੜਾ ਪੁਲਿਸ ਵੱਲੋਂ ਜਿਹੜਾ ਛਾਪੇਮਾਰੀ ਕੀਤੀ ਜਾਂਦੀ ਆ ਤੇ ਉਸ ਤੋਂ ਬਾਅਦ ਜਿਹੜਾ ਅਮ੍ਰਿਤਪਾਲ ਸਿੰਘ ਮਹਿਰੋਂ ਆ ਤੇ ਉਹ ਪੁਲਿਸ ਵੱਲੋਂ ਇਹ ਦਰਸਾਇਆ ਜਾਂਦਾ ਕਿ ਉਹ ਦੁਬਈ ਭੱਜ ਗਿਆ। ਪਹਿਲਾਂ ਲੋਕਾਂ ਵੱਲੋਂ ਸ਼ੰਕਾ ਸੀ ਕਿ ਕਿਤੇ ਕਿਤੇ ਝੂਠਾ ਐਨਕਾਊਂਟਰ ਨਾ ਕਰ ਦੇਣ, ਫੇਕ ਐਨਕਾਊਂਟਰ ਨਾ ਕਰ ਦੇਣ ਅਮ੍ਰਿਤਪਾਲ ਸਿੰਘ ਦਾ ਮਹਿਰੋਂ ਕਿਤੇ, ਇਹ ਵੀ ਦਰਸਾਇਆ ਜਾ ਰਿਹਾ ਸੀ, ਕਿਉਂਕਿ ਜਿਹੜਾ ਆਪਾਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਲਗਾਤਾਰ ਐਨਕਾਊਂਟਰ ਦੇ ਐਨਕਾਊਂਟਰ ਹੋ ਰਹੇ ਆ। ਲੋਕਾਂ ਵੱਲੋਂ ਖਦਸ਼ਾ ਜਤਾਇਆ ਜਾ ਰਿਹਾ ਸੀ ਕਿ ਅਮ੍ਰਿਤਪਾਲ ਸਿੰਘ ਮਹਿਰੋਂ ਦਾ ਕਦੇ ਐਨਕਾਊਂਟਰ ਨਾ ਕਰ ਦੇਣ, ਜਾਂ ਕਈ ਦਿਨ ਤੱਕ ਇਹ ਬਣਿਆ ਰਿਹਾ ਕਿ ਅਮ੍ਰਿਤਪਾਲ ਮਹਿਰੋਂ ਪੁਲਿਸ ਦੇ ਕੋਲ ਆ। ਜਦੋਂ ਪੁਲਿਸ ਨੇ ਪੂਰੀ ਸੱਚਾਈ ਦੱਸੀ ਕਿ ਅਮ੍ਰਿਤਪਾਲ ਸਿੰਘ ਮਹਿਰੋਂ ਜਿਹੜਾ ਉਹ ਇੱਥੋਂ ਦੇਸ਼ ਛੱਡ ਕੇ ਜਿਹੜਾ ਭੱਜ ਗਿਆ। ਤੇ ਹੁਣ ਇੱਕ ਨਵੀਂ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ, ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਆ ਤੇ ਦੱਸਿਆ ਜਾ ਰਿਹਾ ਕਿ ਯੂਏਈ 'ਚ ਜਿਹੜੀ ਸਾਝ ਆ ਪੁਲਿਸ ਆ, ਉਹਦੇ ਵੱਲੋਂ ਜਿਹੜਾ ਭਾਈ ਅਮ੍ਰਿਤਪਾਲ ਸਿੰਘ ਨੂੰ ਹਿਰਾਸਤ ਦੇ ਵਿੱਚ ਲੈ ਲਿਆ, ਜਹਾਂ ਪੁਲਿਸ ਵੱਲੋਂ ਜਿਹੜਾ ਭਾਈ ਅਮ੍ਰਿਤਪਾਲ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਤੇ ਕਹਿੰਦੇ ਗ੍ਰਿਫਤਾਰ ਇਸ ਕਰਕੇ ਕੀਤਾ, ਜਦੋਂ ਭਾਈ ਅਮ੍ਰਿਤਪਾਲ ਸਿੰਘ ਤੋਂ ਪੁੱਛਗਿੱਛ ਕੀਤੀ ਤਾਂ ਉਹਨਾਂ ਦੇ ਕੋਲੋਂ ਜਿਹੜਾ ਵੀਜ਼ੇ ਦਾ ਕੋਈ ਵੀ ਕਾਗਜ਼ਾਤ ਨਹੀਂ ਮਿਲਿਆ, ਤਾਂ ਪੁਲਿਸ ਨੇ ਕਹਿੰਦੇ ਹਿਰਾਸਤ ਦੇ ਵਿੱਚ ਲੈ ਲਿਆ। ਇਹ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਭਾਈ ਅਮ੍ਰਿਤਪਾਲ ਸਿੰਘ ਮਹਿਰੋਂ ਨੂੰ ਜਿਹੜਾ ਜਾਂ ਡਿਪੋਰਟ ਕੀਤਾ ਜਾ ਸਕਦਾ, ਜਾਂ ਫਿਰ ਪੰਜਾਬ ਦੀ ਪੁਲਿਸ ਆ ਜਿਹੜੀ ਉੱਥੋਂ ਜਿਹੜਾ ਲਿਜਾ ਸਕਦੀ ਆ, ਜਾਂ ਫਿਰ ਦਿੱਲੀ ਏਅਰਪੋਰਟ ਤੇ ਜਿਹੜਾ ਉਹਨਾਂ ਨੂੰ ਉਤਾਰਿਆ ਜਾ ਸਕਦਾ, ਜਿਹੜਾ ਇਹ ਖਦਸ਼ੇ ਬਣੇ ਹੋਏ ਆ। ਪਰ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਸੂਤਰਾਂ ਤੋਂ ਜਿੰਨੀ ਕੁ ਮਿਲੀ ਜਾਣਕਾਰੀ ਅਨੁਸਾਰ ਤੇ ਸੋਸ਼ਲ ਮੀਡੀਆ ਤੋਂ ਇਕੱਠੀ ਕੀਤੀ ਜਾਣਕਾਰੀ ਅਨੁਸਾਰ ਇਹੀ ਭਾਪਿਆ ਜਾ ਸਕਦਾ ਕਿ ਬਾਰ-ਬਾਰ ਇਹੀ ਖਬਰਾਂ ਸਾਹਮਣੇ ਨਿਕਲ ਕੇ ਆ ਰਹੀਆਂ ਕਿ ਭਾਈ ਅਮ੍ਰਿਤਪਾਲ ਸਿੰਘ ਮਹਿਰੋਂ ਨੂੰ ਜਿਹੜਾ ਉੱਥੋਂ ਦੀ ਪੁਲਿਸ ਵੱਲੋਂ ਜਿਹੜਾ ਗ੍ਰਿਫਤਾਰ ਕਰ ਲਿਆ। ਤੇ ਇੱਕ ਗੱਲ ਇਹ ਵੀ ਸਾਹਮਣੇ ਆ ਰਹੀ ਆ ਕਿ ਜੇਕਰ ਗ੍ਰਿਫਤਾਰ ਕੀਤਾ ਹੁੰਦਾ ਤਾਂ ਭਾਈ ਉੱਥੋਂ ਦੇ ਮੀਡੀਆ ਦੇ ਵਿੱਚ ਆਉਣਾ ਸੀ, ਤਾਂ ਜੇਕਰ ਮੀਡੀਆ ਦੇ ਵਿੱਚ ਨਹੀਂ ਆਉਣਾ ਸੀ ਤਾਂ ਫਿਰ ਉੱਥੋਂ ਦੀ ਜਿਹੜੀ ਕਾਨੂੰਨੀ ਪ੍ਰਕਿਰਿਆ ਇਹ ਕਹਿੰਦੀ ਆ ਕਿ ਉਹਨਾਂ ਨੂੰ ਜਿਹੜੀ ਉੱਥੇ ਜੇਲ੍ਹ ਦੇ ਵਿੱਚ ਕਾਨੂੰਨ ਮੁਤਾਬਕ ਜਿਹੜਾ ਉਹਨੂੰ ਰੱਖਿਆ ਜਾ ਸਕਦਾ ਤੇ ਬਾਅਦ ਦੇ ਵਿੱਚ ਜਿਹੜਾ ਉਹਨਾਂ ਨੂੰ ਡਿਪੋਰਟ ਕੀਤਾ ਜਾ ਸਕਦਾ ਆ, ਜਦੋਂ ਜਿਹੜਾ ਸਜ਼ਾ ਪੂਰੀ ਹੋ ਗਈ। ਪਰ ਫਿਲਹਾਲ ਜਿਹੜਾ ਇਹਨਾਂ ਖਬਰਾਂ ਦੇ ਵਿੱਚ ਜਿਹੜਾ ਆਪਾਂ ਜੋ ਕੁਝ ਤੁਹਾਨੂੰ ਦੱਸ ਰਹੇ ਆ, ਇਹਦੇ ਵਿੱਚ ਕਿੰਨੀ ਕੁ ਸੱਚਾਈ ਆ, ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਾਂ ਪੁਲਿਸ ਕਲੀਅਰ ਕਰੂਗੀ। ਜਿੰਨਾ ਤੱਕ ਪੁਲਿਸ ਨਹੀਂ ਕਲੀਅਰ ਕਰਦੀ, ਜਾਂ ਪੁਲਿਸ ਕਈ ਵਾਰੀ ਇਸ ਤਰ੍ਹਾਂ ਹੁੰਦਾ ਗਾ ਕਿ ਪੁਲਿਸ ਨੂੰ ਸਭ ਕੁਝ ਪਤਾ ਹੁੰਦਾ ਗਾ, ਪੁਲਿਸ ਜਾਣਬੁੱਝ ਕੇ ਵੀ ਜਿਹੜਾ ਇਹ ਗੱਲਾਂ ਕਈ ਵਾਰੀ ਛੁਪਾ ਲੈਂਦੀ ਆ, ਕਿਉਂਕਿ ਵੀ ਰੌਲਾ ਨਾ ਪੈ ਜਾਵੇ, ਇਸ ਤਰ੍ਹਾਂ ਨਾ ਹੋ ਜਾਏ, ਉਸ ਤਰ੍ਹਾਂ ਨਾ ਹੋ ਜਾਏ। ਕਿਉਂਕਿ ਪੰਜਾਬ ਪੁਲਿਸ ਨੂੰ ਇਹ ਤਾਂ ਹੈਗਾ ਕਿ ਭਾਈ ਅਮ੍ਰਿਤਪਾਲ ਸਿੰਘ ਲੋੜੀ ਦਾ, ਕਿਉਂਕਿ ਇਹ ਦੱਸਿਆ ਜਾ ਰਿਹਾ ਕਿ ਮਾਸਟਰਮਾਈਂਡ ਜਿਹੜਾ ਅਮ੍ਰਿਤਪਾਲ ਸਿੰਘ ਮਹਿਰੋਂ ਆ, ਜਿਹੜਾ ਦੱਸਿਆ ਜਾ ਰਿਹਾ ਬਠਿੰਡਾ ਪੁਲਿਸ ਵੱਲੋਂ ਤੇ ਐਸਐਸਪੀ ਨੇ ਜਿਹੜਾ ਕਾਨਫਰੰਸ ਵੀ ਕੀਤੀ ਸੀ ਕਿ ਜਿਹੜਾ ਅਮ੍ਰਿਤਪਾਲ ਸਿੰਘ ਮਹਿਰੋਂ ਆ, ਮਾਸਟਰਮਾਈਂਡ ਉਹ ਆ, ਉਹਨੇ ਹੀ ਜਿਹੜਾ ਆਪਣੇ ਸਾਥੀਆਂ ਨਾਲ ਮਿਲ ਕੇ ਜਿਹੜਾ ਇਹ ਵੱਡਾ ਕਾਰਾ ਕੀਤਾ ਤੇ ਉਸ ਕਾਂਚਨ ਕੁਮਾਰੀ ਉਰਫ ਕਮਲ ਕੌਰ ਭਾਬੀ ਦਾ ਜਿਹੜਾ ਕਤਲ ਕੀਤਾ। ਤੇ ਰੰਜਿਸ਼ ਦੇ ਵਜ੍ਹਾ ਉਹਨਾਂ ਨੇ ਪਹਿਲੇ ਹੀ ਦੱਸ ਦਿੱਤੀ ਸੀ ਕਿ ਸੋਸ਼ਲ ਮੀਡੀਆ ਤੇ ਖਾਸ ਕਰਕੇ ਜਿਹੜਾ ਇੰਸਟਾਗ੍ਰਾਮ ਤੇ ਜਿਹੜੀ ਉਹਦੀ ਆਈਡੀ ਬਣੀ ਸੀ ਕਾਂਚਨ ਕੁਮਾਰੀ ਤੇ ਰਹਿੰਦੀ ਸੀ, ਜਿਹੜਾ ਕਮਲ ਕੌਰ ਭਾਬੀ ਦੇ ਨਾਂ ਜਿਹੜਾ ਰੱਖਿਆ ਹੋਇਆ ਸੀ ਤੇ ਇੰਸਟਾ ਤੇ ਕਾਫੀ ਜਿਹੜਾ ਲੰਬੇ ਸਮੇਂ ਤੋਂ ਜਿਹੜਾ ਮਸ਼ਹੂਰ ਸੀ, ਜਿਹੜਾ ਕਿ ਅੱਧ ਨੰਗੇ ਕੱਪੜਿਆਂ ਦੇ ਵਿੱਚ ਵੀਡੀਓ ਬਣਾਉਂਦੀ ਸੀ। ਤੇ ਪਰ ਕਈ ਵਾਰ ਸਮਝਾਉਣ ਤੇ ਪਰ ਉਹ ਨਹੀਂ ਹਟੀ। ਇਹ ਦੱਸਿਆ ਜਾ ਰਿਹਾ ਕਿ ਇਸ ਸਾਥੀਆਂ ਨੇ ਮਿਲ ਕੇ ਜਿਹੜਾ ਉਹ ਕਾਰਾ ਕਰ ਦਿੱਤਾ। ਤੇ ਫਿਲਹਾਲ ਬਣੇ ਰਹੋ ਇਸ ਖਬਰ ਦੇ ਨਾਲ ਤੇ ਜਲਦੀ ਤੁਹਾਨੂੰ ਅਪਡੇਟ ਲੈ ਕੇ ਹਾਜ਼ਰ ਹੁੰਦੇ ਹਾਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।